ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਤੇ ਵਿੱਚ ਬਹੁਤ ਘੱਟ ਰੇਟ ਦੇ ਵੀ ਹੈਗੇ, ਕੁਝ ਥੋੜੇ ਜਿਹੇ ਥੋੜੀ ਜਿਹੀ ਜ਼ਿਆਦਾ ਰੇਟ ਵਾਲੇ ਹੈਗੇ। ਬਹੁਤ ਸੋਹਣੇ pure ਕੋਟਨ ਦੇ ਸੂਟ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇਗੇ, ਆਪਾਂ ਸ਼ੁਰੂ ਕਰਦੇ ਹਾਂ ਜੀ। ਦੇਖੋ ਇਹਦਾ ਕਲਰ ਕਿੰਨਾ ਪਿਆਰਾ ਹੈਗਾ। ਇਹਦੇ ਨਾਲ ਜਿਹੜੀ ਬਾਟਮ ਹੈਗੀ ਇਹ ਚਿਕਨ ਦੀ ਹੈਗੀ। ਚਿਕਨ ਵੀ ਬਹੁਤ ਵਧੀਆ ਹੈਗੀ ਹੈ ਜੀ। ਇਹਦੇ ਥੱਲੇ ਲਾਈਨਿੰਗ ਲੱਗੂਗੀ, ਲਾਈਨਿੰਗ ਲੱਗ ਸਕਦੀ ਹੈ, ਬਿਨਾਂ ਲਾਈਨਿੰਗ ਤੋਂ ਤਾਂ ਨਹੀਂ ਬਣਨੀ। ਲਾਈਨਿੰਗ ਲੱਗੂਗੀ ਚਿਕਨ ਦੇ ਥੱਲੇ, ਪਰ ਬਹੁਤ ਵਧੀਆ ਹੈ ਜੀ ਇਹ। ਇਹਦੇ ਨਾਲ ਆਹ ਵਾਲੀ ਸ਼ਰਟ ਹੈ ਜੀ, ਮੈਚਿੰਗ ਹੈ। ਸ਼ਰਟ ਦਾ ਕੱਪੜਾ ਵੀ ਬਹੁਤ ਵਧੀਆ ਹੈਗਾ। ਕਿਸੇ ਵੀ ਮੇਰੀ ਭੈਣ ਨੂੰ, ਵੀਰ ਨੂੰ ਪਸੰਦ ਹੋਣ, ਸਕਰੀਨਸ਼ਾਟ ਲੈ ਕੇ ਜ਼ਰੂਰ ਸਾਨੂੰ WhatsApp ਤੇ ਮੈਸੇਜ ਕਰੋ ਜੀ। ਹਾਂਜੀ, ਇਹਦਾ ਰੇਟ ਹੈਗਾ ਸਾਢੇ ਅੱਠ ਸੌ ਰੁਪਈਆ ਤੇ ਮੈਚਿੰਗ ਬਹੁਤ ਜ਼ਿਆਦਾ ਸੋਹਣੀ ਹੈ। ਦੂਜਾ ਸੂਟ ਹੈ ਜੀ ਆਲ ਓਵਰ। ਇਹ ਹੈਗਾ ਜੀ ਆਲ ਓਵਰ ਸੂਟ। ਇਹਦਾ ਰੇਟ ਸਾਢੇ ਛੇ ਸੌ ਰੁਪਈਆ। ਕਾਟਨ ਇਹ ਵੀ ਬਹੁਤ ਵਧੀਆ ਹੈਗੀ। ਇਹਦੇ ਨਾਲ ਜਦੋਂ ਆਪਾਂ ਦੁਪੱਟਾ ਇਸ ਕਲਰ ਦਾ ਲਵਾਂਗੇ ਆਪਾਂ ਡਾਰਕ, ਇਹਦੇ ਨਾਲ ਤਿੰਨ ਚਾਰ ਕਲਰਾਂ ਦੇ ਦੁਪੱਟੇ ਚੱਲ ਸਕਦੇ ਆ। ਭਾਵੇਂ ਡਬਲ ਡਾਈ ਕਰਵਾ ਲਈਏ ਜੀ ਆਪਾਂ, ਤੇ ਭਾਵੇਂ ਆਪਾਂ ਇੱਕ ਸਿੰਗਲ ਡਾਈ ਕਰਕੇ ਇਸ ਤਰ੍ਹਾਂ ਵੀ ਦੁਪੱਟਾ ਲੈ ਸਕਦੇ ਹਾਂ। ਇਹ ਆਲ ਓਵਰ ਹੈ ਜੀ। ਇਹਨੂੰ ਆਪਾਂ ਘਰ ਪਾਈਏ, ਭਾਵੇਂ ਗੁਰਦੁਆਰਾ ਸਾਹਿਬ ਜਾਣਾ ਹੋਵੇ ਤਾਂ ਪਾਈਏ, ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਆਲ ਓਵਰ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਕੱਪੜਾ ਬਹੁਤ ਜ਼ਿਆਦਾ ਵਧੀਆ ਹੈਗਾ। ਆ ਗਿਆ ਜੀ ਮੈਚਿੰਗ। ਇਹ ਵੀ ਨਿੱਕੇ ਪ੍ਰਿੰਟ ਦੇ ਵਿੱਚ ਹੈਗਾ ਜੀ, ਨਿੱਕਾ ਨਿੱਕਾ ਪ੍ਰਿੰਟ ਹੈ। ਇਹਦਾ ਰੇਟ ਵੀ ਸਾਢੇ ਛੇ ਸੌ ਰੁਪਈਆ ਜੀ। ਇਹਦੇ ਨਾਲ ਮੈਚਿੰਗ ਆਹ ਵਾਲੀ ਸਲਵਾਰ ਹੈ ਜੀ। ਆਪਾਂ ਤੁਹਾਨੂੰ ਪੂਰੀ ਖੋਲ ਕੇ ਦਿਖਾਉਂਦੇ। ਕੱਪੜਾ ਸਲਵਾਰ ਦਾ ਜੀ ਇੱਕ ਨੰਬਰ ਹੈਗਾ, pure ਕੋਟਨ ਹੈ ਜੀ। ਮੈਚਿੰਗ ਵੇਖੋ ਕਿੰਨੀ ਸੋਹਣੀ ਬਣ ਰਹੀ ਹੈ ਜੀ ਇਹਦੀ। ਮੈਚਿੰਗ ਦੇਖੋ ਕਿੰਨੀ ਸੋਹਣੀ। ਆਪਾਂ ਇਹਦੇ ਨਾਲ ਦੁਪੱਟਾ ਡਬਲ ਡਾਈ ਕਰਵਾ ਕੇ ਵੀ ਲੈ ਸਕਦੇ ਹਾਂ ਜੀ। ਹੁਣ ਆਪਾਂ ਤੁਹਾਨੂੰ ਇਹ ਵੀ ਮੈਚਿੰਗ ਹੈ, ਵੇਖੋ ਕਲਰ ਕਿੰਨਾ ਸੋਹਣਾ ਇਹਦਾ। ਆਹ ਵਾਲੀ ਇਹਦੀ ਸ਼ਰਟ ਹੈਗੀ। ਜਿਹੜਾ ਵੀ ਕੱਪੜਾ ਹੋਊਗਾ ਜੀ ਆਪਣੇ ਕੋਲੇ pure ਕੋਟਨ ਦਾ ਹੋਊਗਾ। ਇਹਦਾ ਰੇਟ ਵੀ ਸਾਢੇ ਛੇ ਸੌ ਰੁਪਈਆ। ਇਹਦੇ ਨਾਲ ਪਲੇਨ ਬਾਟਮ ਹੈ ਜੀ। ਇਹ ਬਿਨਾਂ ਚਿਕਨ ਤੋਂ ਵਿੱਚ ਨਾ ਨਿੱਕਾ ਨਿੱਕਾ ਪ੍ਰਿੰਟ ਹੈਗਾ ਇਹਦੇ ਵਿੱਚ। ਇਹ ਚਿਕਨ ਨਹੀਂ ਗੀ ਜੀ, ਇਹਦੇ ਕੋਈ ਲਾਈਨਿੰਗ ਨਹੀਂ ਲੱਗਣੀ, ਕੁਛ ਨਹੀਂ ਲੱਗਣਾਗਾ। ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸ਼ਰਟ ਹੈ, ਬਾਟਮ ਹੈ ਜੀ। ਮੈਚਿੰਗ ਵੇਖੋ ਕਿੱਡੀ ਸੋਹਣੀ ਹੈ ਇਹਦੀ। ਇਹਦਾ ਰੇਟ ਵੀ ਆਪਣੇ ਕੋਲੇ ਸਾਢੇ ਛੇ ਸੌ ਰੁਪਈਆ ਜੀ। ਜੇ ਆਪਾਂ ਸੂਟ ਨੂੰ ਕਿਤੇ ਵੀ ਮੰਗਵਾਉਣਾ ਹੈਗਾ ਜੀ, ਆਪਾਂ ਤੁਹਾਨੂੰ ਕੋਰੀਅਰ ਕਰਵਾ ਦਿਆਂਗੇ ਤੇ ਕੋਰੀਅਰ ਦੇ ਪੈਸੇ ਵੱਖਰੇ ਲੱਗਣਗੇ ਜੀ। ਤੁਸੀਂ ਸਾਡੇ ਵੀਡੀਓ ਚੱਲਦੀ ਚੱਲਦੀ ਦੇ ਵਿੱਚ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ ਜੀ। ਸਾਡੇ ਸੂਟ ਤੁਹਾਨੂੰ ਪਸੰਦ ਹੋਣ ਤਾਂ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਣਾ। ਸਾਡੀ ਵੀਡੀਓ ਥੱਲੇ ਕਮੈਂਟ ਕਰਨਾ ਜੀ ਤੁਸੀਂ ਸਾਡੇ ਸੂਟਾਂ ਨੂੰ ਪਸੰਦ ਕੀਤਾ। ਆਹ ਵਾਲੀ ਸ਼ਰਟ ਹੈ ਜੀ, ਇਹ ਆਲ ਓਵਰ ਸੂਟ ਵੀ ਬਣ ਸਕਦਾ, ਪਰ ਆਪਾਂ ਸ਼ਰਟ ਪੀਸ ਕੀਤੇ ਹੋਏ ਹੈਗੇ। ਇਹਦੇ ਨਾਲ ਆਪਾਂ ਵਾਈਟ ਬਾਟਮ ਕਰ ਰੱਖ ਸਕਦੇ ਹਾਂ ਜੀ। ਇਹ ਵੇਖੋ ਕਿੱਡੀ ਸੋਹਣੀ ਮੈਚਿੰਗ ਹੈ ਜੀ। ਇਹ ਵੀ ਸਾਢੇ ਛੇ ਸੌ ਰੁਪਈਏ ਦਾ ਜੀ। ਅੱਜ ਆਪਾਂ ਸਾਰੇ ਸੂਟ ਜਿਹੜੇ ਰੱਖੇ ਸਾਢੇ ਛੇ ਸੌ ਵਾਲੇ, ਇੱਕ ਸੂਟ ਹੀ ਸੀ ਆਪਣੇ ਕੋਲੇ ਸਾਢੇ ਅੱਠ ਸੌ ਵਾਲਾ। ਅੱਜ ਆਪਾਂ ਘੱਟ ਰੇਟ ਵਾਲੇ ਸੂਟ ਲੈ ਕੇ ਆਏ ਹਾਂ ਸਾਰੇ। ਇਹਨਾਂ ਦੀ ਮੈਚਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈ। ਕਿੰਨਾ ਸੋਹਣਾ ਕਲਰ ਹੈ ਇਹਦਾ, ਇਹ ਦੇਖੋ ਜੀ। ਜੇ ਕਿਸੇ ਵੀ ਮੇਰੀ ਭੈਣ ਨੂੰ ਸਾਡੇ ਸੂਟ ਪਸੰਦ ਹੋਣ, ਕਿਸੇ ਮੇਰੇ ਵੀਰ ਨੂੰ, ਸਾਡੀ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਣਾ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਜ਼ਰੂਰ ਕਰਨਾ ਜੀ। ਧੰਨਵਾਦ ਜੀ, ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਨਾਲ।